ਰੁੱਖਾਂ ਦੇ ਰਖਵਾਲੇ ਬਠਿੰਡਾ ਦੀ ਟੀਮ ਵੱਲੋਂ ਬਹੁਤ ਵੱਡਾ ਇੱਕ ਮੁੱਦਾ ਚੱਕਿਆ ਗਿਆ। ਜਿਹੜੀ ਇਧਰਲੇ ਪਾਸੇ ਇਹ ਕਲੋਨੀ ਬਣ ਰਹੀ ਹੈ, ਇਹਦੇ ਤੇ ਇਹ ਰੁੱਖ ਕੱਟੇ ਗਏ ਆ, ਵੱਡੇ ਤੋਂ ਪੂਰੇ ਵਿਸ਼ਾਲ ਰੁੱਖ ਸੀਗੇ ਤੇ ਰਾਤੋਂ ਰਾਤ ਇਹਨਾਂ ਨੇ ਕੱਟਤੇ ਆ। ਤੇ ਜਿਉਂ ਹੀ ਪਤਾ ਚੱਲਿਆ ਟੀਮ ਨੂੰ ਤੇ ਇਹਨਾਂ ਨੇ ਇੱਥੇ ਧਰਨਾ ਲਗਾ ਦਿੱਤਾ। ਤੇ ਹੁਣ ਲੱਖਾ ਸਿਧਾਣਾ ਸਮਾਜ ਸੇਵੀ ਤੇ ਗੁਰਵਿੰਦਰ ਸ਼ਰਮਾ, ਇਹਨਾਂ ਦੀ ਰੁੱਖਾਂ ਦੇ ਰਾਖੇ ਟੀਮ ਵੱਲੋਂ ਇੱਕ ਇਹ ਰੁੱਖਾਂ ਨੂੰ ਕੱਟਣ ਦਾ ਵਿਰੋਧ ਕੀਤਾ ਜਾ ਰਿਹਾ ਤੇ ਜਿਨ੍ਹਾਂ ਨੇ ਵੀ ਰੁੱਖ ਕੱਟੇ ਆ, ਜਿਹੜੇ ਮਾਲਕ ਆ, ਉਹਨਾਂ ਤੇ ਪਰਚਾ ਦਰਜ ਕਰਨ ਬਾਰੇ ਮੰਗ ਕੀਤੀ ਜਾ ਰਹੀ ਹੈ ਤੇ ਧਰਨਾ ਵੀ ਜਾਰੀ ਹੈ। ਸੋ ਇਹ ਰੁੱਖ ਆ ਜੀ, ਤੇ ਇੱਥੇ ਨਹੀਂ ਹੋਰ ਵੀ ਜਿਹੜੇ ਜਿੱਥੇ ਵੀ ਕਾਰਪੋਰੇਟ ਘਰਾਣਿਆਂ ਵੱਲੋਂ ਆਪਣੀਆਂ ਕਲੋਨੀਆਂ ਬਣਾਈਆਂ ਜਾ ਰਹੀਆਂ ਨਿੱਜੀ, ਤੇ ਉੱਥੇ ਹਰ ਥਾਂ ਤੇ ਇਹੋ ਵਰਤਾਰੇ ਚੱਲ ਰਹੇ ਨੇ। ਬਠਿੰਡਾ ਮਾਨਸਾ ਰੋਡ ਤੇ ਐਲਵੈਸਟਾ ਕਲੋਨੀ ਜੋ ਬਣ ਰਹੀ ਹੈ ਤੇ ਇਹਦੇ ਅੱਗੇ ਜੋ ਦਰਖਤ ਸੀਗੇ, ਦਰਜਨਾਂ ਦਰਖਤ ਸੀਗੇ ਵਿਸ਼ਾਲ ਆ, ਜੋ ਤਸਵੀਰ 'ਚ ਦਿਖਾ ਰਹੇ ਆ, ਤੇ ਇਹ ਕੱਟੇ ਜਾ ਚੁੱਕੇ ਨੇ। ਤੇ ਜਿਹੜੇ ਚਿੰਤਕ ਆ ਰੁੱਖਾਂ ਪ੍ਰਤੀ, ਰੁੱਖਾਂ ਦੇ ਰਖਵਾਲੀ ਟੀਮ ਵੱਲੋਂ ਤੇ ਇਹ ਮੁੱਦਾ ਚੱਕਿਆ ਗਿਆ। ਤੇ ਹੁਣ ਤਹਿਸੀਲਦਾਰ ਵੀ ਆਏ ਆ, ਤਹਿਸੀਲਦਾਰ ਨੇ ਤੋਂ ਮੰਗ ਕੀਤੀ ਹੈ ਵੀ ਉਹਨਾਂ ਤੇ ਪਰਚਾ ਦਰਜ ਹੋਵੇ। ਸੋ ਰੁੱਖ ਲਗਾਉਣ ਦੀ ਬਜਾਏ ਆਪਣੇ ਮਤਲਬ ਲਈ ਰੁੱਖਾਂ ਨੂੰ ਕੱਟਿਆ ਜਾ ਰਿਹਾ। ਸੋ ਇਹ ਰਸਤਾ ਸਕੁਅਰ।
ਰੁੱਖਾਂ ਦਾ ਹੋਇਆ ਕਤਲ, ਕੱਲ ਤੋਂ ਧਰਨੇ ਤੇ ਬੈਠੇ ਆ। ਤਾਂ ਬਠਿੰਡਾ ਦੇ ਵਿੱਚ ਹੁਣ ਲੱਖਾ ਸਿਧਾਣਾ ਵੀ ਪਹੁੰਚੇ ਆ।
ਤਹਿਸੀਲਦਾਰ ਕਿਹੜਾ ਇੱਥੇ ਖੜੇ ਖੜਾ ਹੈ?
ਇਹ ਜਿਹੜੀ ਰੁੱਖ ਵੱਢੇ ਗਏ ਬਠਿੰਡਾ ਦੇ ਮਾਨਸਾ ਰੋਡ ਤੇ, ਬਈ ਲੱਖੇ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੋਗੇ? ਤੁਸੀਂ ਹਰ ਟਾਈਮ ਪਿੰਡ ਦੇ ਰਹਿੰਦੇ ਹੋ ਯਾਰ, ਰੁੱਖ ਲਗਾਓ, ਰੁੱਖ ਲਗਾਓ।
ਰੁੱਖ, ਪਾਣੀ, ਹਵਾਵਾਂ, ਧਰਤੀ, ਸਾਡੇ ਕੀ ਬਚਿਆ ਯਾਰ, ਮੈਨੂੰ ਇਹ ਦੱਸੋ ਯਾਰ। ਲੋਕਾਂ ਨੂੰ ਇਹ ਕੋਈ ਫਰਕ ਨਹੀਂ ਪੈਂਦਾ। ਅਸੀਂ ਹੁਣ ਗੱਲ ਇਹੀ ਕਰਦੇ ਸੀ ਖੜੇ ਖੜੇ ਵੀ ਆਪਾਂ ਰੁੱਖਾਂ ਨੂੰ ਨਾ ਰਾਤ ਨੂੰ ਹੱਥ ਨਹੀਂ ਲਾਉਂਦੇ, ਪੱਤਾ ਨਹੀਂ ਤੋੜਦੇ, ਵੀ ਸੁੱਤਾ ਪਿਆ। ਜਦੋਂ ਇਹ ਵੱਢਿਆ ਹੋਏ ਰੋਇਆ ਨਹੀਂ ਹੋਊ ਯਾਰ, ਇਹ ਵੀ ਕਰਲਾਇਆ ਹੋਊ, ਚੀਕਾਂ ਮਾਰੀਆਂ ਹੋਣਗੀਆਂ। ਇਹ ਤਾਂ ਦੇਖੋ ਡਾਕੂਮੈਂਟਰੀਆਂ ਬਣ ਗਈਆਂ। ਤੁਸੀਂ ਜਦੋਂ
ਸ਼ਿਵ ਕੁਮਾਰ ਵੀ ਬੋਲਦਾ ਹੁੰਦਾ ਕੁਝ ਰੁੱਖ ਮੇਰੇ ਪੁੱਤ।
ਮਾਂ ਵਰਗੇ ਨੇ, ਕੁਝ ਪਿਓ ਵਰਗੇ ਨੇ, ਕੋਈ ਬਾਬੇ ਵਰਗੇ, ਕੋਈ ਦਾਦੀ ਵਰਗੇ, ਕੋਈ ਹਨਾ। ਤੁਸੀਂ ਦੇਖੋ ਇਹਦਾ ਵਿਗਿਆਨ ਨੇ ਸਿੱਧ ਕਰਤਾ, ਇੱਕ ਡਾਕੂਮੈਂਟਰੀ ਬਣੀ ਆ ਡਿਸਕਵਰੀ ਦੇ ਉੱਤੇ ਕਿ ਰੁੱਖਾਂ 'ਚ ਵੀ ਜਾਨ ਹੈ ਤੇ ਗੁਰਬਾਣੀ ਵੀ ਕਹਿੰਦੀ ਹੈ, ਫਰੀਦਾ ਸਾਹਿਬ ਦੀ ਕਰ ਚਾਕਰੀ ਦਿਲ ਦੀ ਲਾਹੇ ਭਰਾਂਦ, ਦਰਵੇਸਾਂ ਨਾਲ ਲੋੜੀਆ ਰੁੱਖਾਂ ਦੀ ਜਰਾਂਦ। ਗੁਰਬਾਣੀ 'ਚ ਇੱਕ ਥਾਂ ਨਹੀਂ, ਹਜ਼ਾਰਾਂ ਥਾਵਾਂ ਦੇ ਰੁੱਖਾਂ ਦਾ ਕੁਦਰਤ ਦਾ ਵਰਣਨ ਕੀਤਾ ਗਿਆ, ਜ਼ਿਕਰ ਕੀਤਾ ਗਿਆ। ਤੁਸੀਂ ਦੇਖੋ ਵੀ ਅੱਜ ਅੱਜ ਆਪਾਂ ਇਹਨਾਂ ਨੂੰ ਇੱਕ ਮਿੰਟ ਲਾਉਂਦਾ ਬੰਦਾ ਯਾਰ ਵੱਢ ਕੇ ਉਹ ਤੁਰ ਗਿਆ। ਆਹ ਸਿੰਗਲਾ ਸਰੂਪ ਸਿੰਗਲਾ ਬੀਜੇਪੀ ਵਾਲਾ, ਇਹ ਉਹਦੀ ਆ ਇੱਥੇ ਆਊਟਲੈਟ ਬਣ ਰਿਹਾ। ਉਹਨੇ ਇਹ ਆ ਸਿਰਫ ਇਹਨੂੰ ਦਿਖਾਉਣ ਲਈ ਵੀ ਸਾਡਾ ਫੈਕਟਰੀ ਦਿਖਣੀ ਚਾਹੀਦੀ ਹੈ, ਜਿਹੜਾ ਇੱਥੋਂ ਆ ਦਿਖਣਾ ਚਾਹੀਦਾ ਆਊਟਲੈਟ ਜਿਹੜੀ ਕਲੋਨੀ ਇਹਨਾਂ ਦੀ, ਉਹਨੂੰ ਦਿਖਾਉਣ ਲਈ ਇਹਨੇ ਆਹ ਪੱਚੀ ਤੀਹ ਦਰਖਤ ਤੇ ਤੂਤ ਖੜੇ ਸੀ, ਟਾਹਲੀਆਂ ਸੀ, ਕਿੱਕਰਾਂ ਸੀ, ਬੇਰੀਆਂ ਸੀ, ਟਾਹਲੀਆਂ ਸੀ। ਉਹ ਦੇਖ, ਉਹ ਖੜਾ ਨਾ ਕਿੱਡਾ ਵੱਡਾ ਬੋਰਡ, ਇਹਨੂੰ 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 ਵੀ ਚੁੰਬੜ ਗਏ ਸੀਗੇ, ਆ ਕੇ ਪਾ ਲਿਆ ਸੀ ਆਰਾ।
ਸੌ ਸਾਲ ਪੁਰਾਣਾ।
ਤੇ ਸਾਡੇ ਲੋਕਾਂ ਦੀ ਸਿਹਤ ਤੇ ਕੋਈ ਅਸਰ ਨਹੀਂ। ਬਿਮਾਰ ਹੋ ਕੇ ਲੋਕ ਮਰਨ ਲੱਗ ਗਏ, ਜਵਾਕ ਇੱਥੇ ਪੈਦਾ ਹੋਣੋਂ ਹਟ ਗਏ, ਜਿਉਂਦੇ ਜਵਾਕਾਂ ਨੂੰ ਕੈਂਸਰ ਹੋਣ ਲੱਗ ਗਏ, ਲੋਕਾਂ ਦੇ ਮੂੰਹ ਟੱਡੇ ਪਏ, ਹਸਪਤਾਲਾਂ 'ਚ ਚੀਕਾਂ ਪਏ ਮਾਰਦੇ ਆ। ਕਿੰਨੇ ਤੂੰ ਐਂ ਦੇਖ, ਆਪਣੇ ਬਠਿੰਡੇ 'ਚ ਅੱਜ ਤੋਂ ਪੰਜ ਸਾਲ ਪਿੱਛੇ ਵਗ ਜਾ, ਕਿੰਨੇ ਹਸਪਤਾਲ ਸੀ, ਅੱਜ ਉਦੋਂ ਪੰਜ ਸੌ ਗੁਣਾ ਵੱਧ ਗਏ। ਸਾਰੀਆਂ ਜਿਹੜੀ ਮਰਜ਼ੀ ਸੜਕ ਪਿਆ ਹਸਪਤਾਲ ਹਸਪਤਾਲ, ਜਿਹੜੇ ਮਰਜ਼ੀ ਹਸਪਤਾਲ ਵੜ ਜਾ, ਬੰਦੇ ਹੀ ਬੰਦੇ, ਜਵਾਕ, ਨੌਜਵਾਨ।
ਇੱਕ ਬਾਈ ਨਵਾਂ ਚੱਲ ਪਿਆ ਹੁਣ ਬੱਚੇ ਦਾ ਉਹ ਆਈ ਬੀ ਵਾਲਾ ਸਿਸਟਮ ਜਿਹੜਾ ਵੀਰ ਜਾਂ ਜਿਹੜਾ ਵੀ ਹਾਂ ਹਾਂ
ਉਹ ਤਾਂ ਉਹ ਤਾਂ ਉਹ ਤਾਂ ਆਈਵੀਐਫ ਸੈਂਟਰਾਂ ਦੇ ਇਸੇ ਘਰ ਜਵਾਕ ਟੀਕਿਆਂ ਨਾਲ ਹੋਣ ਲੱਗ ਗਏ। ਸਾਡੇ ਦਾ ਹਾਲਾਤ ਇਹੋ ਜਿਹੇ ਹੋ ਗਏ। ਮੇਰਾ ਮਿੱਤਰ ਆ ਸਦਾਗਰ, ਮੱਝਾਂ ਰੱਖੀਆਂ ਉਹਦੇ ਕੋਲੇ। ਮੈਂ ਉਹਨੂੰ ਆਖਿਆ, ਮੈਂ ਯਾਰ ਸਾਹਣ ਪਾਲ ਦੋ, ਦੋ ਕੱਟੇ ਪਾਲ ਲਏ, ਬਹੁਤ ਸੋਹਣੇ ਕੱਟੇ ਨਿਕਲੇ ਐ, ਭੁੱਖ ਦੇਖ ਕੇ ਭੁੱਖ ਲਹਿੰਦੀ ਸੀ, ਲਿਸ਼ਕਾਂ ਮਾਰਦੇ ਸੀ ਪਿੰਡੇ, ਐਡੇ ਚੌੜੇ ਚਗਾਠੇ ਦੇ। ਗਿਆਰਾਂ ਮੱਝਾਂ ਕਰਾਈਆਂ, ਦੋ ਝੋਟਿਆਂ ਤੋਂ ਗਿਆਰਾਂ ਦੀਆਂ ਗਿਆਰਾਂ ਨਹੀਂ ਰਹੀਆਂ। ਅਸੀਂ ਹੈਰਾਨ ਵੀ ਕਾਰਨ ਕੀ, ਡਾਕਟਰਾਂ ਤੋਂ ਟੈਸਟ ਕਰਾਇਆ, ਉਹ ਕਹਿੰਦਾ ਜੇ ਸ਼ੁਕਰਾਣੂ ਹੀ ਹੈ ਨਹੀਂ ਬੱਚਾ ਪੈਦਾ ਕਰਨ ਵਾਲੇ। ਉਹ ਕਹਿੰਦਾ ਖੁਰਾਕ ਕੀ ਪਾਈ ਹੈ, ਕਹਿੰਦਾ ਅਚਾਰ ਵੀ ਪਾਉਂਦੇ ਰਹੇ ਆ। ਸਾਡੇ ਬੰਦਿਆਂ ਦੇ ਵੀ, ਸਾਡੇ ਬੁੜੀਆਂ ਦੇ ਵੀ ਬੱਚੇ ਪੈਦਾ ਹੋਣੋਂ ਹਟ ਗਏ, ਸਾਡੇ ਜਾਨਵਰਾਂ ਦੇ ਵੀ ਬੱਚੇ ਪੈਦਾ ਹੋਣੋਂ ਹਟ ਗਏ। ਆ ਜਿੰਨੀਆਂ ਜ਼ਹਿਰਾਂ ਅਸੀਂ ਧਰਤੀ 'ਚ ਬੀਜਤੀਆਂ, ਹਵਾਵਾਂ 'ਚ ਪਾਤੀਆਂ, ਪਾਣੀ 'ਚ ਘੋਲਤੀਆਂ, ਦਰਖਤ ਅਸੀਂ ਵੱਢੀ ਕੱਟੀ ਜਾਂਦੇ ਆ, ਪਾਣੀਆਂ 'ਚ ਕੈਮੀਕਲ ਅਸੀਂ ਪਾਈ ਜਾਂਦੇ ਆ, ਧਰਤੀ 'ਚ ਜ਼ਹਿਰਾਂ ਅਸੀਂ ਪਾਈ ਜਾਂਦੇ ਚਾਲੀ ਪੰਜਾਹ ਸਾਲ ਤੋਂ। ਅਸੀਂ ਕਦੇ ਖੜ੍ਹ ਕੇ ਸੋਚਿਆ ਇਹਨਾਂ ਗੱਲਾਂ ਬਾਰੇ ਵੀ ਪੰਜਾਬ ਦੇ ਲੋਕੋ, ਇਹ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੇ ਖਤਮ ਹੋ ਜਾਣਾ, ਧਰਤੀ ਰਹਿਣ ਯੋਗ ਨਹੀਂ ਰਹਿਣੀ। ਓਏ ਸਮਝੋ, ਪੈਸਾ ਨਹੀਂ ਖਾਧਾ ਜਾਣਾ, ਪੈਸੇ ਨਹੀਂ ਚੱਬੇ ਜਾਣੇ। ਇਹ ਹਵਾ ਮਿਲੂਗੀ, ਇਹ ਸ਼ੁੱਧ ਧਰਤੀ ਮਿਲੂਗੀ, ਸ਼ੁੱਧ ਪਾਣੀ ਮਿਲਣਗੇ, ਤਾਂ ਹੀ ਜੀਵਨ ਸੰਭਵ ਹੋਊਗਾ।
ਤੁਸੀਂ ਇੱਕ ਝੀਲਾਂ ਦੇਖੀਆਂ, ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ ਝੀਲਾਂ, ਉੱਤੇ ਝੁੱਗੀਆਂ ਵਾਲੇ ਬੈਠੇ ਆ ਪੁਲ ਦੇ ਥੱਲੇ, ਉਸ ਫਲੱਸ਼ ਜਾਂਦੇ ਆ, ਉਹ ਸਾਰੀ ਝੀਲ ਦੇ ਪਾਣੀ ਦੇ ਵਿੱਚ ਜਾਂਦੇ ਤੇ ਉਹ ਪੀਂਦੇ ਆਪਾਂ। ਅਸੀਂ ਲਾਈਵ ਵੀ ਦਿਖਾਇਆ, ਮੈਂ ਡੀਸੀ ਸਾਹਿਬ ਨੇ ਦੇਖਿਆ, ਉਹ ਲੈਟਰਿੰਗ ਸਾਰੀ ਪਾਣੀ ਦੇ ਵਿੱਚ ਜਾਂਦੇ ਤੇ ਉਹ ਪਾਣੀ ਜਦੋਂ ਨਹਿਰਬੰਦੀ ਹੋ ਜਾਂਦੀ ਆ, ਉਹ ਪਾਣੀ ਪੀਂਦੇ ਆ।
ਹਾਂ ਹਾਂ ਆਇਆ ਗੁਰਵਿੰਦਰ ਚਮਕੌਰ ਸਾਹਿਬ ਤੱਕ ਗਏ ਆ ਬਾਈ। ਕਿਹੜੀ ਪੰਜਾਬ ਦੀ ਨਹਿਰ ਆ, ਕਿਹੜਾ ਸੂਆ, ਕਿਹੜੀ ਕੱਸੀ ਆ, ਕਿਹੜਾ ਦਰਿਆ ਜਿੱਥੇ ਗੰਦ ਨਹੀਂ ਪੈ ਰਿਹਾ?
ਸ਼ਰੇਆਮ ਲੋਕ ਲੋਕ ਘਰਾਂ ਦੇ ਵਿੱਚੋਂ ਪਾਈਪਾਂ ਸਿੱਧੀਆਂ ਸੂਇਆਂ ਕੱਸੀਆਂ ਨਹਿਰਾਂ 'ਚ ਪਾਈ ਬੈਠੇ ਆ, ਸਿੱਧੀ ਟੱਟੀ ਪਿਸ਼ਾਬ ਲੋਕਾਂ ਦਾ ਨਹਿਰਾਂ 'ਚ ਹੀ ਆਉਂਦਾ। ਅਸੀਂ ਕਿੰਨੇ ਚਿਰ ਤੋਂ ਬੁੱਢੇ ਦਰਿਆ ਦੀ ਲੜਾਈ ਲੜ ਰਹੇ ਆ ਨਾ, ਸ਼ਰੇਆਮ ਹਜ਼ਾਰਾਂ ਉੱਥੇ ਡਾਈਂਗ ਇੰਡਸਟਰੀ ਲੱਗੀ ਹੈ, ਇਲੈਕਟ੍ਰੋਪਲੇਟਿੰਗ ਇੰਡਸਟਰੀ ਲੱਗੀ ਹੈ। ਜਿੰਨਾ ਰੋਪੜ, ਨੰਗਲ, ਆਨੰਦਪੁਰ ਸਾਹਿਬ, ਜਿੰਨੇ ਸ਼ਹਿਰ ਆ, ਸਾਰਾ ਸ਼ਹਿਰਾਂ ਦੇ ਸੀਵਰੇਜ ਗੰਦਗੀ ਦਰਿਆ 'ਚ ਆਉਂਦਾ। ਜਿੰਨੀ ਊਨੇ ਬੱਦੀ ਜਿੰਨੀ ਫੈਕਟਰੀ ਲੱਗੀ ਆ, ਸਾਰਾ ਕੈਮੀਕਲ ਦਰਿਆ 'ਚ ਆਉਂਦਾ। ਮੈਂ ਜੈਸਲਮੇਰ ਤੱਕ ਗਿਆ, ਲੋਕਾਂ ਦਾ ਬੁਰਾ ਹਾਲ ਆ। ਉਹ ਪਾਣੀ ਲੋਕ ਪੀਂਦੇ ਆ, ਜਿਹੜੇ ਪਾਣੀ ਕੋਲ ਆਪਾਂ ਖੜ ਨਹੀਂ ਸਕਦੇ। ਤੇ ਇਹ ਇਹ ਇਹਦੇ ਬਾਰੇ ਲੋਕ ਉੱਠ ਹੀ ਨਹੀਂ ਰਹੇ, ਮੁੱਦਾ ਹੀ ਨਹੀਂ ਬਣ ਰਿਹਾ। ਹੈਰਾਨੀ ਦੀ ਗੱਲ ਦੇਖੋ, ਜਿਹੜਾ ਸਭ ਤੋਂ ਵੱਡਾ ਮੁੱਦਾ ਚਾਹੀਦਾ ਅੱਜ ਮਨੁੱਖਤਾ ਲਈ, ਇਨਸਾਨੀਅਤ ਲਈ, ਧਰਤੀ ਦੇ ਉੱਤੇ ਇਨਸਾਨ ਜਿਉਂਦੇ ਕਿਵੇਂ ਰਹਿਣਗੇ, ਬਨਸਪਤੀ ਜਿਉਂਦੀ ਕਿਵੇਂ ਰਹੂ, ਉਹਦੇ ਲਈ ਸਭ ਤੋਂ ਵੱਡਾ ਮੁੱਦਾ ਇਹ ਹੈ। ਇਹ ਮੁੱਦਾ ਹੀ ਨਹੀਂ ਲੋਕਾਂ ਦਾ।
ਲੱਖੇ ਬਠਿੰਡੇ ਨਹਿਰ ਬੰਦੀ ਹੋਈ, ਅਸੀਂ ਨਹਿਰ ਦੀ ਸਫਾਈ ਲਈ ਸਮਾਜ ਸੇਵੀਆਂ ਨੇ ਇੱਕ ਉਦਮ ਕੀਤਾ। ਅਸੀਂ ਮਾਸ ਦੇ ਭਰੇ ਹੋਏ ਬੋਰੇ ਕੱਢੇ ਆ ਬਾਈ ਜਿਹਦੇ ਚੋਂ, ਮਾਸ ਦੇ ਕੱਚੇ ਮਾਸ ਦੇ ਬੋਰੇ।
ਮਾਸ ਦੇ।
ਦੱਸੋ ਤੁਸੀਂ ਕਿੱਥੋਂ ਵੈਸ਼ਨੂੰ ਰਹਿ ਗਏ?
ਹਾਂ।
ਤੁਹਾਡਾ ਧਰਮ ਕਿ- ਜਿਹੜਾ ਕੋਈ ਧਾਰਮਿਕ ਹੈ, ਮੈਂ ਕਿਸੇ ਧਰਮ ਦਾ ਨਾਂ ਨਹੀਂ ਲੈਂਦਾ, ਉਹਦਾ ਕੋਈ ਕਿਵੇਂ ਵੈਸ਼ਨੂੰ ਰਹਿ ਗਿਆ? ਉਹਦੇ ਚ ਮਾਸ ਦੇ ਯਾਰ ਬੋਰੇ ਭਰੇ ਹੋਏ ਸਿੱਟੇ ਹੋਏ ਆ, ਗੰਦਗੀ ਸਿੱਟੀ ਹੋਈ ਹੈ।
ਉਹਦਾ ਫਿਰ ਨਾਨ ਨਾਨ ਵੈਜ ਖਾਣ ਲੱਗ ਗਏ।
ਹਾਂ ਬਿਲਕੁਲ, ਗੰਦਗੀ ਖਵਾ ਰਿਹਾ ਤੁਹਾਨੂੰ।
ਇਹਦਾ ਕੀ ਹੱਲ ਆ ਬਾਈ ਲੱਖੇ ਜਿਹੜਾ
ਹੱਲ ਬਾਈ ਹੁਣ ਇਹ ਗੁਰਵਿੰਦਰ ਵਰਗੇ ਸ- ਰਾਤ ਦੇ ਬੈਠੇ ਆ ਇੱਥੇ, ਇਹਨਾਂ ਨੇ ਮੋਰਚਾ ਲਾਇਆ, ਸਾਡੀ ਟੀਮ ਵੀ ਨਾਲ ਆ ਕੇ ਬੈਠੀ ਆ, ਤਹਿਸੀਲਦਾਰ ਆਇਆ, ਗੱਲਾਂ ਨੇ। ਅਸੀਂ ਕੋਈ ਗੱਲ ਨਹੀਂ, ਅਸੀਂ ਚਾਹੁੰਦੇ ਹਾਂ ਇਹਦੇ ਕਾਨੂੰਨੀ ਕਾਰਵਾਈ, ਜਿਹੜੇ ਠੇਕੇਦਾਰ ਤੇ ਨਹੀਂ, ਠੇਕੇਦਾਰ ਕੋਲ ਠੇਕਾ ਸੀ, ਜਿਹਨੇ ਪਟਾਇਆ ਉਹਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਆ ਜਿਹੜੇ ਰੁੱਖ ਨੇ ਲਿਖ ਕੇ ਦਿਓ ਵੀ ਗਾਹਾਂ ਇੱਥੇ ਨਹੀਂ, ਇੱਧਰ ਨੂੰ ਵੀ ਪੱਟਣ ਨੂੰ ਫਿਰਦੇ ਆ, ਇੱਧਰ ਨੂੰ ਪੱਟਣ ਨੂੰ ਫਿਰਦੇ ਆ, ਇਹ ਪੱਟੇ ਨਹੀਂ ਜਾਣੇ ਚਾਹੀਦੇ।
ਵੀ ਦੋਸਤੋ, ਆਹ ਕਾਰਪੋਰੇਟ ਘਰਾਣਿਆਂ ਵੱਲੋਂ ਜਿਹੜੀ ਆਪਣੀਆਂ ਕਲੋਨੀਆਂ ਬਣਾਉਣ ਲਈ ਤੇ ਇਹ ਰੁੱਖਾਂ ਤੇ ਆਰਾ ਚਲਾਇਆ ਗਿਆ, ਦਰਜਨਾਂ ਰੁੱਖ ਕੱਟੇ ਗਏ ਆ। ਤੇ ਹੁਣ ਇੱਥੇ ਤਹਿਸੀਲਦਾਰ ਤੇ ਇੱਧਰੋਂ ਸਮਾਜ ਸੇਵੀ ਲੱਖਾ ਸਿਧਾਣਾ, ਰੁੱਖਾਂ ਦੇ ਰਾਖੇ ਜੋ ਗੁਰਵਿੰਦਰ ਸ਼ਰਮਾ ਜੀ ਤੇ ਹੋਰ ਜਥੇਬੰਦੀਆਂ ਪਹੁੰਚੀਆਂ। ਸੋ
ਨਹੀਂ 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 ਐਨਜੀਟੀ ਕੋਲ
ਮੇਰੇ ਪਿੱਛੇ ਰੱਖ ਮਾੜਾ ਜਿਹਾ। ਕੋਈ ਗੱਲ ਨਹੀਂ।
ਆਹ ਦੇਖੋ ਜੀ, ਇਹ
ਉਹ ਜਤਿੰਦਰ
ਮੈਂ ਖਿੱਚ ਗਿਆ ਜੀ। ਇਹ ਇਹ ਹੈਗਾ Ministry of Environment Forest and Climate Change.
ਆ ਫੜ।
N G T ਨੇ ਨਹੀਂ ਦਿੱਤੀ ਇਹਨਾਂ ਨੂੰ ਪਰਮਿਸ਼ਨ, ਇਹ ਇਹ ਕੋਈ ਚੰਡੀਗੜ੍ਹੋਂ ਪਰਮਿਸ਼ਨ ਲਈ ਹੈ ਜੀ ਇਹਨਾਂ ਨੇ, ਤੇ ਚੰਡੀਗੜ੍ਹ ਤੋਂ ਵਪਾਰੀ ਲੋਕ ਇਹਨਾਂ ਦੇ ਮੇਰੀ ਭੁਗਤ ਕੁਛ ਨਾ ਕੁਛ ਹੈਗੀ ਆ। ਹਾਂ ਨਹੀਂ, ਤੁਸੀਂ ਨਹੀਂ ਟਿੱਪਣੀ ਕਰ ਸਕਦੇ, ਅਸੀਂ ਕਰ ਰਹੇ ਹਾਂ ਜੀ। ਠੀਕ ਹੈ, ਇਹ ਆਈ ਸੀ ਪਹਿਲਾਂ।
ਪਰ ਤੁਸੀਂ ਇੱਕ ਦੇਖੋ ਗੱਲ ਜੀ, ਇਹ ਉਹ ਹੈ ਇੱਥੇ ਕਾਇਦਾ ਕਾਨੂੰਨ ਕੋਈ, ਜਿਹਦਾ ਜੀ ਕਰਦਾ ਜਿੱਥੇ ਮਰਜ਼ੀ ਕੋਈ ਪਾਣੀ 'ਚ ਕੈਮੀਕਲ ਪਾ ਦਿੰਦਾ, ਕੋਈ ਦਰਖਤ ਵੱਢ ਪੱਟ ਦਿੰਦਾ। ਹੁਣ ਇਹਨੂੰ ਸਮੱਸਿਆ ਕੀ ਹੈ ਬੰਦੇ ਨੂੰ? ਜੇ ਇਹਨੇ ਆਪਣਾ ਗੇਟ ਰੱਖਣਾ ਉਹਨਾਂ ਕੁ ਵੱਢ ਪੱਟ ਲੈਂਦਾ, ਆ ਸਾਰਿਆਂ ਨੂੰ ਵਾਢਾ ਲਾ ਲੈਣ ਦਾ।
ਪਤਾ ਕੀ ਹੈ, ਬਾਤ ਸਾਰੀ ਪਿੱਛੋਂ ਜਿਹੜੀਆਂ ਹੈਗੀਆਂ ਇਹਨਾਂ ਦੇ ਪੁਰਾਣਾ ਚੱਲੀ ਜਾ ਰਿਹਾ। ਅਸੀਂ ਤਾਂ ਸਗੋਂ ਇਹਨਾਂ ਦੀ ਗੱਲ ਨੂੰ ਅੰਦਰ ਇਹਨਾਂ ਨਾਲ ਕਮਿਊਨੀਕੇਟ ਹੀ ਕਰਾ ਰਹੇ ਤਾਂ ਕਿ ਜਿਹੜੀ ਕੋਈ ਚੀਜ਼ ਬਚ ਸਕਦੀ ਹੈ, ਆਪਾਂ ਸਾਰਿਆਂ ਨੇ ਇੱਥੇ ਸਾਹ ਲੈਣਾ।
ਬਸ ਸਾਰਾ ਕੁਝ ਸਕਦਾ, ਪਰ ਆਪਣੀ ਨੀਤ ਵੀ ਸਾਫ਼ ਹੋਵੇ। ਇਹਨਾਂ ਨੂੰ ਆਪਾਂ ਦਬੱਲ ਗਏ, ਮਤਲਬ ਹੀ ਨਹੀਂ ਇਹ ਪੱਟ ਦੇਣਗੇ। ਪਰ ਨਹੀਂ, ਰੌਲਾ ਤਾਂ ਉੱਥੇ ਹੀ ਆ ਨਾ, ਆ ਕੇ ਖੜ ਜਾਂਦਾ। ਹੁਣ ਤੁਹਾਨੂੰ ਮੈਂ ਗੱਲ ਦੱਸਦਾ ਜੀ, ਦਿਆਲਪੁਰੇ ਮਿਰਜੇ ਨਾ ਨਹਿਰੀ ਕੋਠੀ ਖੜੀ ਹੈਗੀ ਹੈ ਪੁਰਾਣੀ ਅੰਗਰੇਜ਼ਾਂ ਵੇਲੇ ਦੀ।
ਹੂੰ ਹੂੰ ਹੂੰ
ਇੱਕ ਬਹੁਤ ਪੁਰਾਣਾ ਉੱਥੇ ਸੌ ਸਾਲ ਪੁਰਾਣਾ ਅੰਬ ਦਾ ਰੁੱਖ ਖੜਾ, ਅੰਬ ਬਹੁਤ ਲੱਗਦਾ, ਉਹ ਬੋਹੜ ਨਾਲ ਭਾਰਾ ਰੁੱਖ ਆ।
ਹੂੰ
ਇਹਨਾਂ ਨੇ ਕੀ ਕੀਤਾ, ਠੇਕੇਦਾਰ ਨੇ ਉੱਥੇ ਨਾ ਆਪਦੀ ਮਸ਼ੀਨਰੀ ਖੜਾਉਣੀ ਸੀ, ਐਡੇ ਐਡੇ ਮੋਟੇ ਡਾਹਣੇ ਬੰਦੇ ਨੇ ਜੱਫੇ ਜਿਹਨਾਂ ਨੇ ਤੋੜਤੇ।
ਹੂੰ ਹੂੰ
ਕੁਦਰਤੀ ਮੈਂ ਸੜਕ ਤੋਂ ਲੰਘਿਆ, ਮੈਂ ਰੁਕ ਗਿਆ। ਮੈਂ ਕਿਹਨੇ ਤੋੜਿਆ? ਕਿ ਠੇਕੇਦਾਰ ਨੇ ਤੋੜਵਾਇਆ। ਮੈਂ ਕਿਉਂ ਤੋੜੇ ਆ?
ਹੂੰ
ਮੈਂ ਇਹਦੇ ਐਸਡੀਓ ਨੂੰ ਫੋਨ ਲਾਇਆ ਨਹਿਰੀ ਮੈਂ ਵਾਲੇ ਨੂੰ, ਮੈਂ ਕਿਹਾ ਬਾਈ ਜੀ ਤੁਹਾਨੂੰ ਪਤਾ?
ਹੂੰ
ਕਹਿੰਦਾ ਕੋਈ ਗੱਲ ਨਹੀਂ, ਸਮਝਾ ਦਿਆਂਗੇ। ਹੁਣ ਜੇ ਆਪਾਂ ਕਹੀ ਲੱਤ ਵੱਢ ਕੇ ਕਹਦੇ ਕਿ ਮੇਰੇ ਤੋਂ ਗਲਤੀ ਹੋ ਗਈ ਨਾ, ਦਰਖਤ ਨੇ ਮੁੜ ਕੇ ਜਿਹੜਾ ਸੌ ਸਾਲ 'ਚ ਪੈਦਾ ਹੋਇਆ ਅੱਜ ਲਾ ਵੀ ਦੇਵਾਂਗੇ ਨਾ ਉਹ ਹੋਵੇ।
ਨਹੀਂ ਨਹੀਂ ਬਿਲਕੁਲ। ਹੂੰ ਪੰਜਾਬ ਤਾਂ ਵੈਸੇ ਹੀ ਘੱਟ ਨੇ ਪਹਿਲਾਂ ਹੀ ਬਹੁਤ ਆਪਾਂ ਫੋਰੈਸਟ।
ਨਾਲੇ ਵੈਸੇ ਵੀ ਨਾ ਜੀ, ਅਸੀਂ ਔਲਾਦ ਨੂੰ ਜਨਮ ਦੇ ਸਕਦੇ ਹਾਂ, ਜੰਮ ਸਕਦੇ ਹਾਂ, ਪੁੱਤ ਧੀ ਨੂੰ ਮਾਰ ਨਹੀਂ ਸਕਦੇ। ਅਸੀਂ ਦਰਖਤ ਲਾ ਸਕਦੇ ਹਾਂ, ਕੱਟਣ ਦੀ ਤਾਂ ਸਾਨੂੰ ਪਰਮਿਸ਼ਨ ਹੀ ਨਹੀਂ। ਅਸੀਂ ਕਹਿੰਦੇ ਵੀ ਇੱਕ ਗਰੀਬ ਬੰਦੇ ਨੇ, ਬੱਕਰੀਆਂ ਵਾਲੇ ਨੇ ਡਾਹਣਾ ਵੱਢ ਲਿਆ ਜੀ, ਉਹਨੂੰ ਤਾਂ ਘਰੇ ਜਾ ਕੇ ਮਹਿਕਮਾ ਦੱਬ ਲੈਂਦਾ, ਨਾਲੇ ਵੀਹ ਪੱਚੀ ਹਜ਼ਾਰ ਉਹਦੇ ਤੇ ਰਗੜਾ ਲਾ ਦਿੰਦਾ। ਇੱਥੇ ਮਹਿਕਮਾ ਆਪ ਕਹੀ ਜਾਂਦਾ ਵੀ ਲੈ ਜਾਓ ਚੱਕ ਕੇ, ਕੋਈ ਦਿੱਕਤ ਨਹੀਂ ਇੱਥੇ ਵੀ।
ਤਾਂ ਹੀ ਅਸੀਂ
ਕਾਨੂੰਨ ਤੁਸੀਂ ਕਾਨੂੰਨ ਬਣਾਉਣ ਵਾਲੇ ਹੋ, ਤੁਸੀਂ ਚੱਲਣ ਵਾਲੇ ਹੋ।
ਤੁਸੀਂ ਹੁਣ ਇੱਕ ਤਾਂ ਇਹ ਕਰੋ, ਇੱਕ ਤਾਂ ਇਹਨੂੰ ਇੱਥੇ ਐਂ ਪਏ ਰਹਿਣ ਦਿਓ ਜਿੰਨਾ ਚਿਰ ਇਹਨਾਂ ਦੀ ਕਾਰਵਾਈ ਨਹੀਂ ਹੁੰਦੀ।
ਹਾਂ ਬਿਲਕੁਲ ਬਿਲਕੁਲ
ਦੂਜਾ ਸਾਨੂੰ ਕੋਈ ਰਿਟਰਨ ਦੇ ਵਿੱਚ ਕੋਈ ਲਿਖਤੀ ਜ਼ਰੂਰ ਦੇ ਕੇ ਜਾਓ ਵੀ ਅਸੀਂ ਇਹਨਾਂ ਦੇ ਆਹ ਕਾਰਵਾਈ ਕਰ ਰਹੇ ਹਾਂ, ਤਾਂ ਕਿ ਸਾਨੂੰ ਇੱਥੇ ਜਿਹੜੀ ਸੰਗਤ ਆਈ ਆ ਇਹਨਾਂ ਨੂੰ ਵੀ ਘੱਟੋ ਘੱਟ ਤਸੱਲੀ ਹੋਵੇ ਵੀ ਹਾਂ ਇਹਨਾਂ ਦੇ ਕਾਰਵਾਈ ਹੋਊ।
ਬਿਲਕੁਲ ਬਿਲਕੁਲ ਅਸੀਂ ਕੰਸਰਨ ਡਿਪਾਰਟਮੈਂਟ ਆ ਫੋਰੈਸਟ।
ਹਾਂ, ਨਹੀਂ ਐ ਨਹੀਂ ਪਤਾ ਰਾਤ ਨੂੰ ਚੱਕ ਕੇ ਆਸੇ ਪਾਸੇ ਕਰ ਦੇਣ।
ਨਹੀਂ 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 ਨਹੀਂ
ਇੱਕ ਜਿਹੜੇ ਰਹਿ ਗਏ ਉਹ ਰੋਕੇ ਜਾਣ ਵੀ ਉਹ ਕੱਟੇ ਨਹੀਂ ਜਾਣਗੇ,
ਬਸ ਉਹ ਉਹ ਉਹ
ਉਹ ਆਪਣਾ ਉਸੇ ਦੀ
ਜਿਨ੍ਹਾਂ ਦੀ ਮਨਜ਼ੂਰੀ ਉਹ ਲਈ
ਉਹੀ ਲਿਖ ਕੇ ਦੇ ਰਿਹਾ ਚਲੋ।
ਗੱਲ ਹੋਈ ਹੈ ਨਾ। ਹਾਂ ਹਾਂ, ਉਹੀ ਅਸੀਂ ਮਹਿਕਮੇ ਨੂੰ ਕਿਹਾ ਵੀ ਤੁਸੀਂ ਗੱਲ ਕਰ ਲਓ ਤੇ ਲਿਖ ਕੇ ਦਿਓ, ਕਿਉਂਕਿ ਇਹਨਾਂ ਦਾ ਹੀ ਉਹ ਮਸਲਾ ਨਾ ਸਾਰਾ।
ਇਹ ਜੰਗਲਾਤ ਮਹਿਕਮੇ ਦੇ ਅੰਡਰ ਹੀ ਆਉਂਦੇ ਹੋਣੇ।
ਹਾਂ, ਫੋਰੈਸਟ ਫੋਰੈਸਟ ਕਾਰਪੋਰੇਸ਼ਨ ਦੇ
ਫੋਰੈਸਟ ਕਾਰਪੋਰੇਸ਼ਨ, ਉਹਨੇ ਇੱਕ ਗਾਹਾਂ ਹੋਰ ਮਹਿਕਮਾ ਬਣਾਇਆ ਵਾ, ਫਿਰ ਗਾਹਾਂ ਮਨਜ਼ੂਰੀ ਲਿਆਂਦੀ ਹੈ ਜਿਹੜੀ, ਉਹ ਕੋਈ ਹੋਰ ਮਹਿਕਮਾ ਕਲਾਈਮੇਟ, ਕੋਈ ਪਤਾ ਨਹੀਂ, ਅੱਜ ਤੱਕ ਤਾਂ ਸੁਣਿਆ ਨਹੀਂ ਜਿਹੜਾ ਕਲਾਈਮੇਟ ਵਾਲੇ ਦੇਈ ਜਾਂਦੇ ਆ।
ਅੱਛਾ,
ਤੇ ਕਲਾਈਮੇਟ ਵਾਲਿਆਂ ਨੂੰ ਇਹ ਨਹੀਂ ਪਤਾ ਵੀ ਇਹਨੇ ਕਲਾਈਮੇਟ ਸੈੱਟ ਕਰਨਾ ਜਿਹਨੂੰ ਤੁਸੀਂ ਵੱਢੀ ਜਾਂਦੇ ਹੋ।
ਹਾਂ ਰੌਲਾ ਤਾਂ ਉਹੀ ਹੈ।
ਹਾਂ
ਤਹਿਸੀਲਦਾਰ ਸਾਹਿਬ, ਕਿਸ ਤਰ੍ਹਾਂ ਦੀ ਕਾਰਵਾਈ ਹੈ ਜਿਹੜੀ ਕੀਤੀ ਜਾਊਗੀ ਜਿਹੜੇ ਵੱਡੇ ਗਏ ਆ?
ਚਲੋ ਆਪਾਂ ਬੈਠੋ ਫਿਰ
ਕਾਰਵਾਈ ਵਾਲਾ ਤਾਂ ਕੋਈ ਇਸ਼ੂ ਨਹੀਂ ਹੈਗਾ ਇਹਦੇ ਚ। ਬੇਸਿਕਲੀ ਕੀ ਹੈ ਕਿ ਜਿਹੜੀਆਂ ਪਰਮਿਸ਼ਨਸ ਸੀਗੀਆਂ ਉਹਦੇ ਹਿਸਾਬ ਨਾਲ ਹੀ ਇਹਨਾਂ ਨੇ ਉਹ ਕੀਤਾ ਸੀ, ਪਰ ਜਿਹੜੀ ਸਾਡੀ ਐਨਜੀਓਜ਼ ਨੇ ਇਹਨਾਂ ਨੇ ਇਸ਼ੂ ਰੇਜ਼ ਕੀਤਾ ਸੀ, ਇਹਨਾਂ ਦੇ ਇਸ਼ੂਜ਼ ਨੂੰ ਸੌਰਟ ਆਊਟ ਕਰਨ ਵਾਸਤੇ ਅਸੀਂ ਜਿਹੜਾ ਹੈਗਾ ਇੱਕ ਟੀਮ ਵਰਕ ਵਜੋਂ ਬਾਕੀ ਸਾਰੇ ਜਿਹੜੇ ਲਾਈਨ ਡਿਪਾਰਟਮੈਂਟ ਨੇ ਉਹਨਾਂ ਸਾਰਿਆਂ ਨੂੰ ਮੀਟਿੰਗ ਵਾਸਤੇ ਆਫਟਰ ਇਲੈਕਸ਼ਨ ਅਸੀਂ ਕਾਲ ਕਰਾਂਗੇ। ਇਨ ਬਿਟਵੀਨ ਅਸੀਂ ਕੰਮ ਇਹਨਾਂ ਦਾ ਰੁਕਵਾਇਆ ਹੈਗਾ ਤੇ ਇਹਨਾਂ ਦਾ ਜਿਹੜਾ ਕੰਸਰਨ ਸੀਗਾ, ਇਸ਼ੂ ਸੀਗਾ ਕਿ ਦਰਖਤ ਜਿਹੜੇ ਨਾ ਚੱਕੇ ਜਾਣ, ਉਹਦੇ ਤੇ ਅਸੀਂ ਗੱਲਬਾਤ ਕੀਤੀ ਹੈ। ਜਿਹੜੇ ਸਾਡੇ ਮੇਨ ਬੰਦੇ ਨੇ ਇਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਤਾਂ ਕਿ ਜਿਹੜਾ ਆਪਣਾ ਸਾਡਾ ਮੇਨ ਕੰਮ ਹੈ ਕਿ ਲਾਅ ਐਂਡ ਆਰਡਰ the situation ਨਹੀਂ ਅਸੀਂ ਖਰਾਬ ਹੋਣ ਦੇਣੀ। ਇਲੈਕਸ਼ਨ ਦਾ ਟਾਈਮ ਵੀ ਚੱਲ ਰਿਹਾ, ਉਹਦੇ ਵਾਸਤੇ ਜਿਹੜਾ ਹੈਗਾ ਅਸੀਂ ਕੰਸਰਨ ਡਿਪਾਰਟਮੈਂਟਸ ਨੂੰ ਬੁਲਾ ਕੇ ਮੀਟਿੰਗ ਕਰਾਵਾਂਗੇ। ਜਿੰਨੀਆਂ ਚੀਜ਼ਾਂ ਬਚ ਸਕਦੀਆਂ ਨੇ ਕਿਉਂਕਿ ਅਸੀਂ ਪਹਿਲਾਂ ਹੀ ਜਿਹੜਾ ਘਾਟਾ ਦਰਖਤਾਂ ਦੇ ਵਿੱਚ, ਸਾਡੇ ਕੋਲੇ ਤਾਂ ਪੰਜ ਪਰਸੈਂਟ ਤੋਂ ਵੀ ਘੱਟ ਫੋਰੈਸਟ ਆ, ਜਿਹੜਾ ਤੇਤੀ ਪਰਸੈਂਟ ਚਾਹੀਦਾ। ਤਾਂ ਉਹਦੇ ਵਾਸਤੇ ਅਸੀਂ ਜਿਹੜੇ, ਕਿਉਂਕਿ ਅਸੀਂ ਇਹਦੇ ਨਾਲ ਸਿੱਧੇ ਡਾਇਰੈਕਟ ਡਿਪਾਰਟਮੈਂਟ ਨਹੀਂ ਹੈਗਾ ਸਾਡਾ, ਜਿਹੜੇ ਬਾਕੀ ਡਿਪਾਰਟਮੈਂਟ ਨਾਲ ਗੱਲ ਕਰਕੇ ਅਸੀਂ ਇਹਨੂੰ ਸੌਰਟ ਆਊਟ ਕਰਨ ਦੀ ਕੋਸ਼ਿਸ਼ ਕਰਾਂਗੇ।
ਉਹ ਡਿਵੈਲਪਰ ਨੇ ਕਹਿੰਦੇ ਵੀ ਮਨਜ਼ੂਰੀ ਵੀ ਕੋਈ ਲੈ ਰੱਖੀ ਅਸੀਂ ਇਦਾਂ ਦੀ ਪੇੜ ਕੱਟਣ ਦੀ ਕੋਈ ਤੁਹਾਡੇ?
ਹਾਂ, ਫੋਰੈਸਟ ਵਾਲਿਆਂ ਕੋਲੇ ਪੂਰਾ ਪ੍ਰੋਫਾਈਲ ਹੈ, ਤਾਂ ਉਹਨਾਂ ਨੇ ਮਨਜ਼ੂਰੀ ਜਿਹੜੀ ਹੈ ਲਈ ਆ। ਫੋਰੈਸਟ ਡਿਪਾਰਟਮੈਂਟ ਹੀ ਇਹਨੂੰ ਕਟਵਾ ਰਿਹਾ ਸੀਗਾ, ਪਰ ਚਲੋ ਰੇਜ਼ ਕੀਤਾ ਇਹਨਾਂ ਨੇ ਇਸ਼ੂ, ਅਸੀਂ ਇਹਨਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਜਾਂ ਜੋ ਇਹਨਾਂ ਦੇ ਕੰਸਰਨ ਨੇ, ਉਹਨੂੰ ਅਸੀਂ ਸੌਰਟ ਆਊਟ ਕਰਾਵਾਂਗੇ।
ਇੱਕ ਸਰ, ਇਹ ਇਹ ਤੋਂ ਇਲਾਵਾ ਵੀ ਜਿਵੇਂ ਬਲੋਟ ਰੋਡ ਤੇ ਅਸੀਂ ਦੇਖਦੇ ਵੀ ਉੱਥੇ ਕਲੋਨੀਆਂ ਬਣੀਆਂ ਤੇ ਉਹਨਾਂ ਦੇ ਡਿਵਾਈਡਰ ਸੜਕ ਦੇ ਉੱਤੇ ਹੀ ਆ, ਉਹਨਾਂ ਦੇ ਦਰਖਤ ਉਹਨਾਂ ਨੇ ਛੱਡੇ ਨਹੀਂ ਤੇ ਡਿਵਾਈਡਰ ਵੀ
ਅੱਛਾ, ਤੇ
ਉਹ ਤੁਸੀਂ ਜਿਹੜਾ ਹੈਗਾ ਜਿਹੜਾ ਕੰਸਰਨਡ ਆ, ਸਾਡੇ ਧਿਆਨ 'ਚ ਲਿਆਓ ਜਾਂ ਡੀ ਸਾਹਿਬ ਦੇ ਧਿਆਨ 'ਚ ਲਿਆਓ।
ਨਜਾਇਜ਼, ਉਹ ਐਨ ਓ ਸੀ ਕਿਵੇਂ ਲਈ ਹੋਣੀ ਹੈ ਜੀ ਉਹਨਾਂ ਨੇ?
ਜੇ ਇਸ ਤਰ੍ਹਾਂ ਦੀ ਕਿਸੇ ਨੇ ਕੋਈ ਲਾਅ ਦੀ ਵਾਇਲੇਸ਼ਨ ਕੀਤੀ ਹੈ ਤਾਂ ਉਹਦੇ ਖਿਲਾਫ ਸਟ੍ਰਿਕਟ ਐਕਸ਼ਨ ਕੀਤਾ ਜਾਊਗਾ।
ਤੇ ਇਹਦਾ ਮਤਲਬ ਹੱਲ ਕੀ ਆ ਹੁਣ? ਪੇੜ ਆ ਜਿਹੜੇ ਬਾਕੀ ਜਿਹੜੇ ਰਹਿੰਦੇ ਉਹ ਕੱਟੇ ਨਹੀਂ ਜਾਣਗੇ ਹਨਾ?
ਉਹ ਉਹੀ ਅਸੀਂ ਹਾਂ ਉਹੀ ਦੇਖ ਰਹੇ ਹਾਂ ਕਿ ਵੱਧ ਤੋਂ ਵੱਧ ਬਚ ਸਕਣ, ਜੇ ਇਹਨਾਂ ਨੇ ਪ੍ਰਵਾਨਗੀ ਵੀ ਲਈ ਹੈ ਤਾਂ, ਕਿਉਂਕਿ ਕਲੋਨੀ ਵੀ ਕਹਿ ਰਹੇ ਆ, ਕਲੋਨੀ ਵਾਲੇ ਵੀ ਸਾਨੂੰ ਤਾਂ ਆਪ ਦਰਖਤਾਂ ਦੇ, ਇਹਨਾਂ ਦੇ ਪਿੱਛੇ ਵੀ ਦਰਖਤ ਖੜੇ ਨੇ, ਕਿ ਜੇ ਪ੍ਰੋਪਰ ਕੀ ਹੈ ਕਿ ਹੁਣ ਇੱਕ ਰੋਡ ਬਣਨਾ, ਜੇ ਇਸ ਇਸ਼ੂ ਤੇ ਉੱਪਰ ਚੜ੍ਹਨਾ, ਇਸ ਟਾਈਮ ਸਕੁਅਰ ਦੇ ਅੰਦਰ ਜਾਣਾ, ਤਾਂ ਅਸੀਂ ਇੱਕਦਮ ਡਾਇਰੈਕਟ ਨਹੀਂ ਜਾ ਸਕਦੇ, ਕੋਈ ਅਪਰੋਚ ਰੋਡ ਬਣੂਗਾ।
ਹਾਂ,
ਕੱਲ ਨੂੰ ਅਸੀਂ ਇੱਥੋਂ ਲੰਘਣਾ, ਸਾਡੇ ਹੀ ਕੋਈ ਐਕਸੀਡੈਂਟ ਵਗੈਰਾ ਨਾ ਹੋਣ, ਤਾਂ ਅਸੀਂ ਦੋਨੋਂ ਚੀਜ਼ਾਂ ਨੂੰ ਹੀ ਵਾਚ ਕਰਨਾ ਕਿ ਜਿਹੜਾ ਪਬਲਿਕ ਦੀ ਸੇਫਟੀ ਵੀ ਰਵੇ ਤੇ এনवायरमेंਟ ਆ, ਦਰਖਤ ਵੀ ਸਾਡੇ ਬਚੇ।
ਐਨਜੀਓ ਕਹਿੰਦੇ ਆ ਵੀ ਜਿਹੜੇ ਇਹਨਾਂ ਦੇ ਅੰਡਰ ਦੇ ਵਿੱਚ ਨਹੀਂ ਹੈਗੇ ਸੀ, ਪੇੜ ਬਾਹਰ ਸੀ, ਜਿਹੜੀ ਜਗ੍ਹਾ ਹੈਗੀ ਹਨ ਉਹਨਾਂ ਤੋਂ ਬਾਉਂਡਰੀ ਵਾਲ ਤੋਂ ਕਾਫੀ ਬਾਹਰ ਪੇੜ ਲੱਗੇ ਹੋਏ ਸੀ ਜਿਹੜੇ ਪੁਰਾਣੇ ਪੁਰਾਣੇ
ਹਾਂ, ਉਹੀ ਦੇਖ ਰਹੇ ਹਾਂ ਅਸੀਂ, ਉਹੀ ਉਹੀ ਦੇਖ ਰਹੇ ਹਾਂ ਅਸੀਂ। ਜਿਹੜੇ ਇਹਨਾਂ ਦੇ ਕੰਸਰਨ ਨੇ ਸਾਰੇ, ਇਹਨਾਂ ਨੇ ਸਾਨੂੰ ਲਿਖ ਕੇ ਦਿੱਤਾ, ਉਸੇ ਤੇ ਅਸੀਂ ਜਿਹੜਾ ਹੈਗਾ ਬੈਠ ਕੇ ਹਾਇਰ ਅਥਾਰਟੀਜ਼ ਨਾਲ, ਬਾਕੀ ਕੰਸਰਨ ਡਿਪਾਰਟਮੈਂਟ ਨਾਲ ਗੱਲ ਕਰਾਂਗੇ।
ਤੇ ਹੋਰ ਪੇੜ ਆ ਜਿਹੜੇ ਨਹੀਂ ਕੱਟੇ ਜਾਣਗੇ।
ਨਹੀਂ, ਹੱਲੇ ਉਹਨਾਂ ਨੂੰ ਕਿਹਾ, ਮਹਿਕਮਾ ਜਿਹੜਾ ਹੈਗਾ ਫੋਰੈਸਟ ਮਹਿਕਮਾ, ਉਹ ਲਿਖ ਕੇ ਦਊਗਾ ਜੋ ਵੀ ਇਹਨਾਂ ਨੇ ਦੇਣਾ, ਤਾਂ ਉਹ ਕਰ ਰਹੇ ਨੇ ਉਹਦੇ ਨਾਲ ਗੱਲ।
ਇਹ ਸਰ ਕਲੋਨੀ ਕਿਹਦੀ ਸੀ ਇਹ ਪਤਾ ਲੱਗ
ਇਹ ਮੈਨੂੰ ਇੰਨਾ ਨਹੀਂ ਪਤਾ ਹੈਗਾ ਵੀ ਕਲੋਨੀ ਕਿਹਦੀ ਹੈ, ਅਸੀਂ ਤਾਂ ਲੈਂਡ ਆਰਡਰ ਵਾਸਤੇ ਇਹਨੂੰ ਦੇਖਣ ਵਾਸਤੇ ਆਏ ਹਾਂ।
ਤਾਂ ਤਹਿਸੀਲਦਾਰ ਸਾਹਿਬ।
ਉਹ ਧਰਨਾ ਜਾਰੀ ਹੈ ਜੀ ਕਲੋਨੀ ਮੂਹਰੇ, ਜੋ ਰੁੱਖ ਕੱਟੇ ਗਏ ਆ ਉਹਦੇ ਵਿਰੋਧ 'ਚ ਰੁੱਖਾਂ ਦੇ ਰਾਖੇ ਟੀਮ ਤੇ ਉਧਰੋਂ ਕਿਸਾਨ ਜਥੇਬੰਦੀਆਂ।
ਉਸ ਤੋਂ ਬਾਅਦ ਉਹਨਾਂ ਦੇ ਨਾਲ ਇੱਕ ਪ੍ਰਾਪਰਟੀ ਦਾ ਕਾਫੀ ਵੱਡਾ ਜਿਹੜਾ ਵਪਾਰੀ ਹੈ, ਬਰਾੜ ਹੈ, ਉਹਦੀ ਦੱਸੀ ਜਾ ਰਹੀ ਹੈ ਤੇ ਵਿੱਚ ਦੱਸ ਰਹੇ ਵੀ ਸ਼ਾਇਦ ਰਜਿੰਦਰ ਮਿੱਤਲ ਵੀ ਇਨਵੋਲਵ ਹੈ।
ਹੂੰ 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 ਹੂੰ
ਉਹਦੀ ਹਜੇ ਸਾਨੂੰ ਨਹੀਂ ਪਤਾ, ਪਰ ਅਸੀਂ ਕਢਾ ਰਹੇ ਹਾਂ ਕਾਗਜ਼ ਉਹਦੇ ਵੀ ਜੇ ਵਿੱਚ ਹੋਏ।
ਵੱਡੇ ਤਰਨਾਟ ਲੀਡਰ ਨੇ, ਜਿਨ੍ਹਾਂ ਨੂੰ ਅਸੀਂ ਐਂ ਕਹਿ ਸਕਦੇ ਕਿ ਜਿਨ੍ਹਾਂ ਦੇ ਖਿਲਾਫ ਸੰਘਰਸ਼ ਉਲੀਕਣਾ ਤਾਂ ਬਹੁਤ ਵੱਡੀ ਗੱਲ ਹੈ।
ਹਾਂ, ਜੋ ਜੋ ਬਹੁਤ ਵੱਡੀ ਗੱਲ ਆ ਵੀ ਤੁਸੀਂ ਇੱਕ ਬਹੁਤ ਵੱਡੇ ਡਾਹਣੇ ਨੂੰ ਹੱਥ ਪਾ ਰਹੇ ਹੋ।
ਹੂੰ ਹੂੰ
ਚਲੋ ਸਾਨੂੰ ਕੋਈ ਮਤਲਬ ਨਹੀਂ ਹੈ, ਅਸੀਂ ਸਿਰਫ ਆਪਦੀ ਸਾਹਾਂ ਵਾਸਤੇ ਸੰਘਰਸ਼ ਕਰ ਰਹੇ ਹਾਂ, ਸਾਨੂੰ ਕੋਈ ਮਤਲਬ ਨਹੀਂ ਸਾਹਮਣੇ ਕੌਣ ਹੈ।
ਹੂੰ ਹੂੰ
ਸਾਡੇ ਲਈ ਇਹ ਹੈ ਵੀ ਅਸੀਂ ਦਰਖਤ ਲਾਏ ਆ, ਅਸੀਂ ਦਰਖਤ ਲਾਉਣੇ ਆ, ਅਸੀਂ ਦਰਖਤ ਬਚਾਉਣੇ ਆ।
ਹੂੰ ਹੂੰ ਹੂੰ
ਜੇ ਇਹਨਾਂ ਨੇ ਲਾਏ ਆ, ਇਹਨਾਂ ਦੀ ਕਲੋਨੀ ਹੈ, ਇਹਨੇ ਅੰਦਰ ਖਰੀਦੀ ਹੈ, ਕੱਟਤੀ, ਇਹਨੇ ਉਹ ਕੁਛ ਕਰਤਾ, ਉਹ ਇਹਦੇ ਅੰਦਰ ਹੈ।
ਹੂੰ
ਇਹ ਆ ਜਿਹੜੀ ਇਹਦੀ ਹੱਦਬੰਦੀ ਹੈ, ਇੱਥੋਂ ਤੱਕ ਇਹਦੀ ਰਜਿਸਟਰੀ ਹੈ।
ਹੂੰ
ਅੰਦਰ ਇਹਦੇ ਵਿੱਚ ਚਾਹੇ ਸਿਉਣੇ ਦੀ ਕੰਧ ਬਣਾ ਲਓ, ਚਾਹੇ ਅੰਦਰ ਸੀਵਰੇਜ ਦਾ ਪਾਣੀ ਇਕੱਠਾ ਕਰ ਲਓ, ਸਾਨੂੰ ਕੋਈ ਮਤਲਬ ਨਹੀਂ।
ਹੂੰ ਬਿਲਕੁਲ। ਹੂੰ
ਆਹ ਸੜਕ ਦੇ ਉੱਤੇ ਦਰਖਤ ਲੱਗੇ ਹੋਏ ਆ, ਅਸੀਂ ਪਾਣੀ ਪਾਉਣੇ ਆ, ਅਸੀਂ ਸਾਂਭਦੇ ਆ, ਅਸੀਂ ਡੇਲੀ ਇਹਨਾਂ ਦੇ ਉੱਤੇ ਗੇੜਾ ਮਾਰਦੇ ਆ।
ਹੂੰ
ਇਹਨਾਂ ਨੂੰ ਕੱਟਣ ਦੀ ਮਨਜ਼ੂਰੀ ਦਿੱਤੀ ਤਾਂ ਦਿੱਤੀ ਕਿਸ ਅਫਸਰ ਨੇ ਹੈ, ਉਸ ਅਫਸਰ ਨੇ ਕਦੇ ਜ਼ਿੰਦਗੀ 'ਚ ਆਪ ਦਰਖਤ ਲਾਇਆ ਤਾਂ ਸਾਨੂੰ ਦਿਖਾ ਦੇ ਹੱਥੀਂ। ਠੀਕ ਹੈ, ਪੱਟਣਾ ਸਾਡੇ ਅਧਿਕਾਰ 'ਚ ਨਹੀਂ ਹੈਗਾ। ਤੁਸੀਂ ਜਵਾਕ ਨੂੰ, ਔਲਾਦ ਨੂੰ ਜਨਮ ਦੇ ਸਕਦੇ ਹੋ, ਉਹਨੂੰ ਮਾਰ ਨਹੀਂ ਸਕਦੇ, ਚਾਹੇ ਉਹ ਨਸ਼ੇੜੀ ਹੋਵੇ।
ਗੁਰਵਿੰਦਰ, ਇਹ ਕਹਿੰਦੇ ਨੇ ਕਿ ਸਾਡੇ ਕੋਲੇ ਮਨਜ਼ੂਰੀ ਲੈ ਕੇ ਅਸੀਂ ਫੇਰ ਇਸ ਰਸਤੇ ਨੂੰ ਕਲੀਅਰ ਕਰਨ ਦੀ ਉਹ
ਜਿਹੜੀ ਮਨਜ਼ੂਰੀ ਹੈ ਉਹ ਵੀ ਗਿੱਦੜ ਚਿੱਠੀ ਬਣਾਈ ਹੋਈ ਹੈ, ਪਤਾ ਨਹੀਂ ਕਿੱਥੋਂ ਲਿਆਂਦੀ ਹੈ, ਕਿਹਨੇ ਦਿੱਤੀ ਹੈ ਇਹਨਾਂ ਨੂੰ ਮਨਜ਼ੂਰੀ। ਉਹ ਮਨਜ਼ੂਰੀ ਹੈ ਜਿਹੜੀ, ਉਹ ਇੱਕ ਡਿਪਾਰਟਮੈਂਟ ਤੋਂ ਪੁੱਛਿਆ ਉਹਨੇ ਦੂਜੇ ਨੂੰ ਪੱਲਾ ਝਾੜਤਾ, ਦੂਜੇ ਤੋਂ ਪੁੱਛਿਆ ਉਹਨੇ ਤੀਜੇ ਨੂੰ ਪੱਲਾ ਝਾੜਤਾ। ਹੁਣ ਇੱਕ ਨਵੀਂ ਚਿੱਠੀ ਆ ਗਈ ਕਿ ਇਹਨਾਂ ਨੇ ਚੰਡੀਗੜ੍ਹੋਂ ਮਨਜ਼ੂਰੀ ਲਈ ਹੈ। ਉਹ ਮਤਲਬ ਸਾਰਾ ਹੈ ਕਿ ਵਪਾਰੀ ਨਹੀਂ, ਜੰਗਲਾਤ ਵੀ ਨਹੀਂ, ਫੋਰੈਸਟ ਐਂਡ ਕਲਾਈਮੇਟ ਡਿਪਾਰਟਮੈਂਟ ਹੈ ਕੋਈ।
ਜੰਗਲਾਤ ਮਹਿਕਮੇ ਦੀ ਚਿੱਠੀ ਹੈ ਉਹ।
ਤਾਂ ਮਤਲਬ ਕੀ ਹੈ ਕਿ ਵਪਾਰੀ ਨਾਲ ਅਫਸਰ ਮਿਲੇ ਹੋਏ ਆ, ਸਭ ਖਾਣ ਪੀਣ ਦੇ ਹਾਂ।
ਸਾਰੇ ਕੁੱਤੇ ਚੋਰ ਕੁੱਤੀਆਂ ਸਭ ਇਕੱਠੇ ਨੇ ਯਾਰ।
ਬਈ ਲੱਖਾ ਵੀ ਇੱਥੇ ਮੌਜੂਦ ਹੈ, ਲੱਖਾ ਵੀ ਪਹੁੰਚਿਆ ਹੈਗਾ। ਬਈ ਲੱਖੇ, ਜਿਸ ਤਰੀਕੇ ਨਾਲ ਰਕ- ਅ, ਸਰਕਾਰ ਕਹਿੰਦੀ ਹੈ ਕਿ ਵੀ ਰੁੱਖ ਲਗਾਓ।
ਪਹਿਲੀ ਗੱਲ ਤਾਂ ਪਹਿਲੀ ਗੱਲ ਤਾਂ ਮਨਜ਼ੂਰੀ ਦੇਣ ਵਾਲਾ ਕੌਣ ਆ?
ਹੂੰ
ਸਭ ਤੋਂ ਉੱਤੇ ਐਨਜੀਟੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਬੈਠਾ, ਇਹ ਕਹਿੰਦੇ ਉਹਦੀ ਮਨਜ਼ੂਰੀ ਹੈ।
ਹੂੰ
ਉਹ ਬੋਰਡ ਉਹ ਕੋਈ ਹਰਾ ਰੁੱਖ ਪੱਟਣ ਦੀ ਮਨਜ਼ੂਰੀ ਦਿੰਦੇ ਹੀ ਨਹੀਂ, ਗੱਲ ਹੀ ਨਿਬੜ ਗਈ।
ਹੂੰ ਹੂੰ
ਇਹ ਕਿੱਥੋਂ ਲਏ ਮਨਜ਼ੂਰੀ, ਕਿਉਂ ਦਿੱਤੀ ਗਈ?
ਹੂੰ
ਸੜਕ ਤੇ ਖੜੇ ਦਰਖਤ ਪੱਟਤੇ ਤੁਸੀਂ ਯਾਰ, ਨਿੰਮਾਂ, ਕਿੱਕਰਾਂ, ਟਾਹਲੀਆਂ, ਤੂਤ, ਬੇਰੀਆਂ ਪੱਟ ਕੇ ਹੋਰ ਤੀਹ ਨੂੰ ਚੰਬੜ ਗਿਆ ਇਹਨੂੰ।
ਹੂੰ ਸਾਡੇ ਵਿਰਾਸਤੀ ਦਰਖਤ ਨੇ।
ਉਹ ਬੋਹੜ ਕਿੱਡਾ ਵੱਡਾ ਖੜਾ, ਉਹਨੂੰ ਚੰਬੜ ਗਿਆ ਕੇ ਉਹਨੂੰ ਪਾ ਲਿਆ ਸੀ ਆ ਕੇ ਆਰਾ ਥੱਲੇ।
ਹੂੰ
ਇਹਦਾ ਚਲੋ ਇਹ ਸਾਰੇ ਗੁਰਵਿੰਦਰ ਵਰਗੇ ਉੱਠੇ ਆ, ਪ੍ਰਗਟ ਵਰਗੇ ਸਾਡੇ ਸਾਡੀ ਟੀਮ ਸੁਖਚੈਨ ਫੌਜੀ ਵਰਗੇ ਫਿਰਦੇ ਆ ਸਾਰੇ।
ਬਿਲਕੁਲ। ਲੱਖੇ, ਤੁਸੀਂ ਵੀ ਤੁਸੀਂ ਵੀ ਤੁਸੀਂ ਵੀ ਖੇਤਾਂ ਦੇ ਵਿੱਚ ਮੇਰੀ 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 ਮੇਰਾ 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 ਇੱਕ ਸਵਾਲ ਹੈ ਜੀ।
ਮੈਂ ਗੱਲ ਗੱਲ ਮੈਂ ਹੁਣ ਲੋਕਾਂ ਨੂੰ ਮੈਂ ਲੋਕਾਂ ਨੂੰ ਇੰਨੀ ਪੁੱਛਣਾ ਚਾਹੁੰਦਾ ਆ ਆ ਮੇਰਾ ਜਵਾਕ ਆ, ਕੀ ਇਹ ਇਹ ਸਾਡੀਆਂ ਨਸਲਾਂ ਨੇ ਆਉਣ ਵਾਲੀਆਂ, ਕੀ ਇੱਥੇ ਸਾਹ ਲੈਣ ਯੋਗ ਰਹੀ ਧਰਤੀ?
ਬਿਲਕੁਲ। ਹੂੰ
ਅੱਜ ਬੰਦਾ ਭੱਜਿਆ ਫਿਰਦਾ, ਕਮਲਾ ਹੋਇਆ ਫਿਰਦਾ, ਪੈਸਾ ਪੈਸਾ ਕੂਕਦਾ ਫਿਰਦਾ, ਕੀ ਪੈਸੇ ਚੱਬਣਗੇ ਤੁਹਾਡੀਆਂ ਨਸਲਾਂ ਆਉਣ ਵਾਲੀਆਂ?
ਬਿਲਕੁਲ।
ਕੀ ਇੱਟਾਂ ਖਾਣਗੀਆਂ, ਪੱਥਰ ਚੱਬਣਗੇ?
ਹੂੰ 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 ਹੂੰ
ਪਾਣੀ ਤੁਹਾਡੇ ਕੋਲ ਨਹੀਂ ਬਚਿਆ, ਮੁੱਕ ਰਿਹਾ, ਜਿਹੜਾ ਬਚਿਆ ਉਹ ਜ਼ਹਿਰ ਪਾਤੀ, ਹਵਾ ਤੁਹਾਡੀ ਜ਼ਹਿਰੀਲੀ ਕਰਤੀ, ਧਰਤੀ ਤੁਹਾਡੀ ਜ਼ਹਿਰੀਲੀ ਹੋ ਗਈ, ਰੁੱਖ ਆਪਾਂ ਵੱਢੀ ਜਾਂਦੇ ਆ, ਪਰਵਾਹ ਹੈ ਕਿਸੇ ਨੂੰ?
ਹੂੰ ਹੂੰ ਹੂੰ
ਕੋਈ ਸੋਚਦਾ ਨਾ ਗੱਲਾਂ ਬਾਰੇ, ਕੋਈ ਮੁੱਦਾ ਉੱਠਦਾ, ਕੋਈ ਬਣਦਾ?
ਬਿਲਕੁਲ।
ਇੱਥੇ ਤੁਹਾਨੂੰ ਮੈਂ ਗੱਲ ਦੱਸਦਾ, ਇੱਥੇ ਸਰਦਾਰ ਹਮੀਰ ਸਿੰਘ ਨੇ, ਬਹੁਤ ਤਕੜੇ ਬੁੱਧੀਜੀਵੀ ਹੈ, ਉਹਨਾਂ ਨੇ ਬੜੇ ਕਮਾਲ ਦੇ ਮੁੱਦੇ ਤੇ ਇੱਕ ਦਿਨ ਬੋਲਿਆ।
ਹੂੰ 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 ਹੂੰ
ਕਿੰਨੇ ਬੰਦੇ ਨੇ ਸੁਣਿਆ ਉਹਨਾਂ ਨੂੰ? ਪੰਜ ਹਜ਼ਾਰ ਬੰਦੇ ਨੇ। ਇੱਕ ਪਾਸੇ ਇੱਕ ਕਿਸੇ ਚੈਨਲ ਦੇ ਉੱਤੇ ਲਾਈਵ ਚੱਲ ਰਿਹਾ ਸੀਗਾ ਵੀ ਇੱਕ ਜਨਾਨੀ ਨੇ ਸੜਕ ਤੇ ਕਰ ਖੜ ਕੇ ਕੀਤਾ ਹੰਗਾਮਾ, ਉਹ ਕਹਿੰਦੀ ਮੈਂ ਡੀਐਸਪੀ ਦੀ ਪਤਾ ਨਹੀਂ ਭਾਣਜੀ ਆ, ਪਤਾ ਨਹੀਂ ਭਤੀਜੀ ਆ, ਉਹਨੂੰ ਪੰਜ ਹਜ਼ਾਰ ਬੰਦਾ ਲਾਈਵ ਦੇਖ ਰਿਹਾ।
ਹਾਂ, ਭਾਣਜੀ ਭਤੀਜੀ। ਹੂੰ ਹੂੰ ਮਤਲਬ ਮੁੱਦਾ ਮੁੱਦੇ ਦੀ ਗੱਲ ਜਿਹੜੀ ਦੇਖਣੀ ਚਾਹੀਦੀ ਹੈ ਉਹਨੇ ਦੇਖਿਆ।
ਸਾਡੇ ਪੰਜਾਬੀਆਂ ਦੀ ਮਾਨਸਿਕਤਾ ਕਿੱਥੇ ਖੜ ਗਈ? ਕੰਮ ਦੀ ਗੱਲ ਕੋਈ ਸੁਣਨ ਨੂੰ ਤਿਆਰ ਨਹੀਂ, ਡਰਾਮੇ।
ਹੂੰ ਲੱਖੇ ਲੱਖੇ ਇੱਕ ਮਿੰਟ, ਜਿਵੇਂ ਹੁਣ ਤੁਸੀਂ ਖੇਤਾਂ ਦੇ ਵਿੱਚ ਵੀ ਕੰਮ ਕੀਤਾ ਤੇ ਸਾਰਾ ਦਰਖਤਾਂ ਨੂੰ ਬਹੁਤ ਜ਼ਿਆਦਾ ਮਤਲਬ ਇੱਕ ਦਿੱਤੀ ਹੈ, ਮੈਸੇਜ ਦਿੱਤਾ ਕਿ ਦਰਖਤ ਉਗਾਈਏ। ਡੇਲੀ ਪੋਸਟ ਦੇ ਵੱਲੋਂ ਵੀ ਇੱਕ ਮੁਹਿੰਮ ਚਲਾਈ ਗਈ, ਸ਼ਹਾਦਤ ਦੇ ਦਿਨ ਚੱਲ ਰਹੇ ਸੀ, ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਅਸੀਂ ਇੱਕ ਮੁਹਿੰਮ ਚਲਾਈ, ਇੱਕ ਬੂਟਾ ਗੁਰੂ ਦੇ ਨਾਂ। ਅਸੀਂ ਬੂਟੇ ਲਗਾ ਰਹੇ ਹਾਂ, ਪ੍ਰਸ਼ਾਸਨਿਕ ਅਧਿਕਾਰੀ ਬੂਟੇ ਲਗਾ ਰਹੇ ਹਾਂ। ਸਰਕਾਰ ਦੇ ਵੱਲੋਂ ਸ਼ਲਾਘਾ ਤਾਂ ਕੀਤੀ ਜਾਂਦੀ ਹੈ, ਪਰ ਲੇਕਿਨ ਇਹ ਚੀਜ਼ ਕਿਤੇ ਨਾ ਕਿਤੇ ਮਨ ਦੇ ਵਿੱਚ ਚੁੱਭਦੀ ਹੈ ਕਿ ਇਹ ਕਿਤੇ ਨਾ ਕਿਤੇ ਖਾਨਾ ਪੂਰਤੀ ਨਹੀਂ ਲੱਗਦੀ ਗੀ।
ਇਹ ਖਾਨਾ ਪੂਰਤੀ ਇੱਥੇ ਕੋਈ ਪੁੱਛਣ ਵਾਲਾ ਹੀ ਹੈ ਨਹੀਂ। ਸਭ ਤੋਂ ਵੱਡਾ ਦੁਖਾਂਤ ਇਹ ਬਣ ਗਿਆ। ਮੈਂ ਅੱਗੇ ਵੀ ਗੱਲ ਸੁਣਾ ਕੇ ਹਟਿਆ, ਇੱਥੇ ਅੰਬ ਵੜਤਾ ਕਿਤੇ, ਮੈਂ ਨਹਿਰੀ ਵਿਭਾਗ 'ਚ ਫੋਨ ਕੀਤਾ ਐਸਡੀਓ ਨੂੰ, ਕਹਿੰਦਾ ਸਮਝਾ ਦਿਆਂ, ਕੋਈ ਗੱਲ ਨਹੀਂ। ਉਹ ਠੇਕੇਦਾਰ ਆ ਗਿਆ, ਮੈਂ ਕਹਿੰਦਾ ਗਲਤੀ ਹੋ ਗਈ, ਮੈਂ ਇੱਥੋਂ ਵੱਢਿਆ ਗਿਆ। ਮੈਂ ਮੈਂ ਤੇਰੀ ਲੱਤ ਵੱਢ ਦੇਣਾ ਜਾਂ ਤੇਰੇ ਮੈਂ ਗੋਲੀ ਮਾਰ ਕੇ ਮੁੜ ਕੇ ਮੈਂ ਕਹਿੰਦਾ ਮੇਰੇ ਤੋਂ ਗਲਤੀ ਹੋ ਗਈ। ਇਹਨਾਂ 'ਚ ਜਾਨ ਆ। ਇਹ ਅਸੀਂ ਨਹੀਂ ਕਹਿੰਦੇ, ਗੁਰਬਾਣੀ ਵੀ ਕਹਿੰਦੀ ਆ।
ਬਿਲਕੁਲ।
ਠੀਕ ਹੈ, ਸਾਡੇ ਗ੍ਰੰਥ ਵੀ ਕਹਿੰਦੇ ਨੇ, ਇਹ ਸਾਇੰਸ ਨੇ ਵੀ ਸਿੱਧ ਕਰਤਾ। ਇੱਕ ਡਾਕੂਮੈਂਟਰੀ ਬਣੀ ਹੈ, ਜੇ ਤੁਸੀਂ ਦੇਖੋਗੇ ਡਿਸਕਵਰੀ ਦੇ ਉੱਤੇ, ਉਹ ਉਹ ਬਣੀ ਹੋਈ ਹੈ ਡਾਕੂਮੈਂਟਰੀ ਵੀ ਇੱਕ ਦਰਖਤਾਂ ਦੇ ਉਹਨਾਂ ਨੇ ਮਸ਼ੀਨਾਂ ਲਾ ਦਿੱਤੀਆਂ, ਯੰਤਰ ਫਿੱਟ ਕਰਤੇ, ਇੱਕ ਕਹਾੜਾ ਲੈ ਕੇ ਬੰਦਾ ਆ ਗਿਆ, ਦਰਖਤਾਂ ਦੇ ਸੈੱਲ ਸੁੰਗੜ ਗਏ।
ਹੂੰ
ਫਿਰ ਇੱਕ ਪਾਣੀ ਲੈ ਕੇ ਆਇਆ ਬੰਦਾ, ਦਰਖਤ ਖੁਸ਼ ਹੋ ਗਏ, ਸੈੱਲ ਫਿਰ ਉੱਥੇ ਆ ਗਏ।
ਹੂੰ।
ਸਰੀਰ ਵੀ ਸੈੱਲਾਂ ਦਾ ਬਣਿਆ ਨਾ।
ਬਿਲਕੁਲ ਬਿਲਕੁਲ।
ਆਈਂ ਇਹ ਰੁੱਖ ਵੀ ਸੈੱਲਾਂ ਦੇ ਬਣੇ ਹੋਏ ਨੇ, ਇਹਨਾਂ 'ਚ ਸਾਰਾ ਕੁਝ ਹੀ ਆ।
ਹੂੰ
ਗੁਰਬਾਣੀ ਦੇ ਵਿੱਚ ਇੱਕ ਥਾਂ ਨਹੀਂ, ਹਜ਼ਾਰਾਂ ਥਾਵਾਂ ਤੇ ਵਰਣਨ ਕੀਤਾ ਗਿਆ ਰੁੱਖਾਂ ਬਾਰੇ, ਕੁਦਰਤ ਬਾਰੇ, ਪਰ ਸਾਡੇ ਲੋਕ ਗੁਰਬਾਣੀ ਦੀ ਸੁਣਦੇ ਕਿੱਥੇ ਐ? ਠੀਕ ਆ, ਕਹਿਣ ਨੂੰ ਜੋ ਮਰਜ਼ੀ ਕਰੀ ਜਾਣ।
ਬਾਬੇ ਨਾਨਕ ਦਾ ਵੀ ਇੱਕ ਫਲਸਫਾ ਹੈ, ਸ- ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਸਾਰੇ ਸਾਰਾ ਪਰਿਆਵਰਨ, ਵਾਤਾਵਰਣ, ਸਾਰਾ ਕੁਝ ਇਹਦੇ ਵਿੱਚ ਹੀ ਆ ਗਿਆ।
ਸਾਰਾ ਕੁਝ ਇਹਦੇ ਸਾਰਾ ਕੁਝ ਇਹਦੇ 'ਚ ਆ ਗਿਆ ਨਾ। ਹਾਂ, ਤੇ ਇਹ ਇਹਦੇ ਲਈ ਅਸੀਂ ਅੱਜ ਇੱਥੇ ਆਏ ਆ।
ਬਿਲਕੁਲ।
ਇਹ ਬੈਠੇ ਨੇ, ਰਾਤ ਤੋਂ ਇੱਥੇ ਬੈਠੇ ਆ, ਹੁਣ ਇਹ ਤਹਿਸੀਲਦਾਰ ਆਏ ਨੇ। ਹੁਣ ਦੇਖੋ, ਇਹ ਅਸੀਂ ਚਾਹੁੰਦੇ ਵੀ ਇਹਤੇ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਹੈ, ਜੋ ਬਣਦੀ ਹੈ।
ਲੱਖਾ ਸੰਘਰਸ਼।
ਪਹਿਲਾਂ ਤਾਂ ਸਰਕਾਰ ਨੂੰ ਇੱਕ ਅਪੀਲ ਕਰਦੇ ਆ ਵੀ ਜਿਵੇਂ ਕੰਢੀ ਏਰੀਏ 'ਚ ਕਾਨੂੰਨ ਹੈ, ਕੰਢੀ ਏਰੀਏ ਦੇ ਵਿੱਚ ਤੁਸੀਂ ਕੋਈ ਰੁੱਖ ਪੱਟਣ ਦੀ ਸਰਕਾਰ ਤੋਂ ਮਨਜ਼ੂਰੀ ਲੈਣੀ ਪਊ ਪਹਿਲਾਂ, ਚਾਹੇ ਤੁਹਾਡੇ ਖੇਤ 'ਚ ਖੜਾ, ਚਾਹੇ ਤੁਹਾਡੇ ਘਰੇ ਖੜਾ। ਇੱਧਰ ਤਾਂ ਕੋਈ ਪੁੱਛਦੇ ਨਹੀਂ, ਘਰੇ ਖੇਤ ਛੱਡੋ, ਸੜਕਾਂ ਤੋਂ ਨਹੀਂ ਛੱਡੇ ਲੋਕਾਂ ਨੇ, ਖਾਲਾਂ ਤੋਂ, ਪਈਆਂ ਤੋਂ, ਸੂਇਆਂ ਤੋਂ, ਨਹਿਰਾਂ ਤੋਂ ਖਤਮ ਕਰਤੇ ਦਰਖਤ। ਸੜਕਾਂ ਜਿੰਨੀਆਂ ਭਾਰਤਮਾਲਾ ਦੀਆਂ ਬਣੀਆਂ, ਲੱਖਾਂ ਦਰਖਤ ਖਤਮ ਕਰਤਾ ਉੱਥੋਂ। ਕੋਈ ਉੱਠਿਆ, ਕੋਈ ਬੋਲਿਆ? ਅਸੀਂ ਕਹਿੰਦੇ ਕਾਨੂੰਨ ਬਣਨਾ ਚਾਹੀਦਾ ਵੀ ਇਹ ਅੰਗਰੇਜ਼ਾਂ ਵੇਲੇ ਕਾਨੂੰਨ ਰਿਹਾ ਬਾਈ।
ਟੈਕਨੀਕ ਲੱਖੇ, ਟੈਕਨੀਕ ਬਹੁਤ ਬਦਲ ਗਈ ਹੈ।
ਇੱਥੇ ਕਿੱਥੇ ਨੇ ਬਾਈ ਰਾਜਸਥਾਨ ਵਾਲੇ? ਉਹ ਆਹ ਖੜਾ, ਇੱਧਰ ਆ ਬਾਈ, ਰਾਜਸਥਾਨ ਤੋਂ ਆ ਬੰਦਾ ਇਹ।
ਆ ਖੜੇ। ਕਿਹੜੀ ਜਗ੍ਹਾ ਤੋਂ ਆਏ ਹੋ?
ਬਾਈ ਜੀ, ਰਾਜਸਥਾਨ ਚ ਪਦਮਪੁਰ ਤਹਿਸੀਲ ਪੈਂਦੀ ਹੈ ਜੀ, ਨਾਲ ਜੀਵਨ ਦੇਸਰ ਪਿੰਡ ਹੈ।
ਹੂੰ। ਕੀ ਨਾਮ ਹੈ ਤੁਹਾਡਾ?
ਅੰਗਰੇਜ਼, ਮੇਰਾ ਨਾਮ ਸੁਰਿੰਦਰ ਹੈ ਜੀ।
ਜੀ।
ਅੰਗਰੇਜ਼ਾਂ ਵੇਲੇ ਟਾਈਮ ਦੀ ਕਹਾਵਤ ਪੁਰਾਣੇ ਬਜ਼ੁਰਗ ਸੁਣਾਉਂਦੇ ਆ ਵੀ ਇੱਕ ਕਿਸਾਨ ਨੇ ਕਿੱਕਰ ਦੀ ਦਾਤਣ ਤੋੜਤੀ, ਉਧਰ ਜੰਡੀਆਂ ਤੇ ਕਿੱਕਰ ਹੀ ਹੁੰਦੇ ਜ਼ਿਆਦਾ ਕੰਡੇ ਵਾਲੇ ਨਾਲ।
ਹੂੰ। ਹੂੰ।
ਇੱਕ ਦਾਤਣ ਤੋੜਨ ਕਰਕੇ ਜਿਹੜਾ ਅੰਗਰੇਜ਼ਾਂ ਦਾ ਜੇਈ ਸੀਗਾ, ਉਹਨੇ ਨਹਿਰ ਦਾ ਰੁੱਖ ਬਦਲਤਾ ਜੀ, ਜਿਹੜੀ ਇੰਦਰਾ ਗਾਂਧੀ ਕਨਾਲ ਜਾਂਦੀ ਹੈ।
ਹੂੰ। ਹੂੰ। ਹੂੰ।
ਅੱਜ ਵੀ ਉਹ ਜ਼ਮੀਨ ਜੀਵਨ ਦੇਸਰ ਦੀ ਬਰਾਨੀ ਪਈ ਹੈ ਜੀ।
ਹੂੰ।
ਪਾਣੀਆਂ ਦੇ ਰੁੱਖ ਬਦਲਦੇ ਸਿਰਫ ਇੱਕ ਦਰਖਤ ਦੀ ਟਾਹਣੀ ਤੋੜਨ ਕਰਕੇ।
ਦੇਖੋ, ਇੱਕ ਅੰਗਰੇਜ਼
ਤੇ ਆਪਾਂ ਪੰਜਾਬੀ ਕਿੱਧਰ ਜਾ ਰਹੇ ਹਾਂ ਜੀ?
ਹੂੰ।
ਇੱਕ ਅੰਗਰੇਜ਼ ਨੇ ਸਾਰੀ ਧਰਤੀ ਨੂੰ ਪਾਣੀ ਲੱਗਣ ਦਿੱਤਾ, ਕਿਉਂ ਵੀ ਤੁਸੀਂ ਦਰਖਤ ਦੀ ਟਾਹਣੀ ਕਿਉਂ ਤੋੜੀ?
ਹੂੰ।
ਸਾਡੇ ਬਾਬੇ ਦਾਦੇ ਦੱਸਦੇ ਰਹੇ, ਪੜਦਾਦੇ ਸਾਡੇ, ਕਹਿੰਦੇ ਵੀ ਜੇ ਤੁਸੀਂ ਆ ਮੀਲ ਚੋਂ ਨਹਿਰ, ਸਾਡੇ ਮੇਰਾ ਪਿੰਡ ਨਹਿਰ ਤੇ ਹੈ, ਵੀ ਜੇ ਕੋਈ ਬੰਦਾ ਟਾਹਣੀ ਤੋੜ ਦਿੰਦਾ ਦਰਖਤ ਦੀ, ਛੇ ਮਹੀਨੇ ਕੈਦ ਕਰਦੇ ਸੀ ਅੰਗਰੇਜ਼ ਟਾਹਣੀ ਤੋੜਨ ਤੇ। ਤੇ ਅਸੀਂ ਬਾਈ
ਬਿਲਕੁਲ, ਬਹੁਤ ਸਾਰੀਆਂ ਲੱਖੇ, ਬਹੁਤ ਸਾਰੀਆਂ ਉਦਾਹਰਨਾਂ ਪਈਆਂ ਨੇ, ਪਰ ਲੇਕਿਨ ਇੰਨਾ ਕੁ ਇੱਕ ਲਾਈਨ ਦੇ ਵਿੱਚ ਸਮਝ ਲੈਣੀ ਜ਼ਰੂਰੀ ਹੈ ਕਿ ਪਰਿਆਵਰਨ ਜਿੰਨਾ ਬਚਾਉਣਾ ਜ਼ਰੂਰੀ ਹੈ, ਉਨੀ ਬਚ- ਲਗਾਉਣ ਦੀ ਵੀ ਜ਼ਿੰਮੇਵਾਰੀ ਉਨੀ ਹੈ, ਪਰ ਅਸੀਂ ਨਹੀਂ ਲਗਾ ਸਕਦੇ ਤਾਂ ਘੱਟੋ ਘੱਟ ਇਹ ਤਾਂ ਨਹੀਂ ਹੋਣਾ ਚਾਹੀਦਾ।